ਇਧਰੋਂ ਉਹ ਚਾਨਣ ਪੈਂਦਾ ਨਾ, ਮੇਰਾ ਮੂੰਹ ਨਹੀਂ ਦਿਖਦਾ ਹੋਣਾ, ਹਨਾ?
ਸਹੀ ਸਹੀ ਦਿਖ ਰਿਹਾ ਪੂਰਾ।
ਸਹੀ ਦਿਖ ਰਿਹਾ, ਚਲ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਤੁਸੀਂ ਸਾਡੇ ਜਿਹੜੇ ਪੁਰਾਣੇ ਵਲੌਗ, ਜਿਵੇਂ ਸਿਮਰਨ ਨੂੰ ਤੁਸੀਂ ਦੇਖ ਰਹੇ ਹੋ ਕੈਨੇਡਾ ਚਲੀ ਗਈ, ਤੇ ਉਸ ਤੋਂ ਬਾਅਦ ਅਸੀਂ ਅੱਜ ਆਪਣੇ ਘਰ ਦਾ ਵਲੌਗ ਸ਼ੁਰੂ ਕਰਨ ਲੱਗੇ ਹਾਂ, ਤੇ ਮਤਲਬ ਘਰੇ ਕਰਨ ਲੱਗੇ ਹਾਂ ਵਲੌਗ ਸ਼ੁਰੂ। ਤੇ ਅੱਜ ਅਸੀਂ ਜਾਣਾ ਜੀ ਮੈਰਿਜ ਤੇ, ਜਿਵੇਂ ਤੁਸੀਂ ਮਿਸਟਰ ਐਂਡ ਮਿਸਿਸ ਬਾਸੀ ਦੇ ਚੈਨਲ ਤੇ ਦੇਖਿਆ ਹੋਣਾ। ਤੇ ਆਪਾਂ ਰੈਡੀ ਹੋਏ ਹਾਂ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਪੈਸ਼ਲ ਇੱਕ ਆਹ ਗੱਲ ਦੱਸਾਂ ਕਿ ਮੈਂ ਸੂਟ ਰੈਡੀ ਕਰਵਾਇਆ ਖੁਦ, ਇਹ ਮੇਰੀ ਆਪਣੀ ਪਸੰਦ ਹੈ ਇਹ।
ਆਪ ਹੀ ਰੈਡੀ ਕੀਤਾ।
ਆਹੋ, ਆਪ ਹੀ ਰੈਡੀ ਕੀਤਾ, ਮਤਲਬ ਮੇਰੀ ਆਪਣੀ ਪਸੰਦ ਹੈ, ਕੋਈ ਮੈਂ ਕਿਸੇ ਕੋ ਕੋਈ ਸਲਾਹ ਨਹੀਂ ਲਈ। ਮੈਂ ਬਾਹਰ ਦਿਖਾਣੀ, ਆ ਜਾ ਕੁਲਿੰਦਰ, ਬਾਹਰ ਚਾਨਣ ਚ ਆ ਜਾ।
ਇੱਥੇ ਬਹੁਤ ਸੋਹਣੀ ਆ ਰਹੀ ਹੈ, ਬਹੁਤ
ਹੈ।
ਨਹੀਂ ਨਹੀਂ, ਬਾਹਰ ਜਾਓ, ਬਾਹਰ ਲੁੱਕ ਫਿਰ ਇਹਦਾ ਵਧੀਆ।
ਸੋਹਣੀ ਆ ਰਹੀ ਇੱਥੇ। ਇੱਥੇ ਸੋਹਣੀ ਆ ਰਹੀ ਹੈ।
ਤੇ ਇਹ 'ਚ ਮੈਂ ਹੈਂਡ ਵਰਕ ਤੇ ਮਸ਼ੀਨ ਵਰਕ ਦਾ ਟੱਚ ਦਿੱਤਾ ਹੋਇਆ ਇਹ 'ਚ। ਤੇ ਜੁੱਤੀ ਵੀ ਮੈਂ ਸਪੈਸ਼ਲ।
ਇਹ ਜੁੱਤੀ ਕਿੱਥੋਂ ਲਿਆਂਦੀ ਹੈ? ਬੀਕਾਨੇਰ ਤੋਂ ਹੈ ਜੁੱਤੀ ਲਿਆਂਦੀ, ਬੀਕਾਨੇਰ ਤੋਂ।
ਇਹ ਜੁੱਤੀ ਨਾ ਮੈਂ ਕਦੇ ਨਹੀਂ ਇਹੋ ਜਿਹੀ ਪਾਈ, ਲੇਕਿਨ ਇਹ ਜਸਟ ਮੈਂ ਸੂਟ ਕਰਕੇ ਲਈ ਸੀ ਤੇ ਮੈਂ ਬਲੂ ਕਲਰ ਮੰਗਦੀ ਸੀ, ਤੇ ਵੈਸੇ ਇਹਦੇ ਨਾਲ ਮੈਚਿੰਗ ਹੋ ਗਿਆ ਹਨਾ, ਜ਼ਿਆਦਾ ਉਹ ਨਹੀਂ ਫਰਕ ਪਿਆ।
ਹੂੰ।
ਤੇ ਇਹ ਸਾਰਾ ਸਲਵਾਰ ਤੇ ਬਸ ਹੈਂਡ ਵਰਕ ਤੇ ਮਸ਼ੀਨ ਵਰਕ, ਤੇ ਸ਼ਰਟ ਤੇ ਵੀ ਸੇਮ ਹੈ, ਤੇ ਸੈਂਟਰ 'ਚ ਮੈਂ ਕਲੀਆਂ ਪਵਾਈਆਂ, ਦੇਖ ਸਕਦੇ ਹੋ ਤੁਸੀਂ।
ਹੂੰ।
ਤੇ ਇਹ ਦੁਪੱਟਾ ਜਿਹੜਾ, ਇਹ ਵੀ ਮੇਰੀ ਚੁਆਇਸ ਹੈ, ਇਹਦੇ ਵੀ ਆਪਾਂ ਨੇ ਸਾਰਾ ਵਰਕ ਦਿੱਤਾ ਹੋਇਆ ਤੇ ਨਾਲ ਜਿਹੜੀ ਫੋਰ ਸਾਈਡ ਆਪਾਂ ਨੇ ਲੇਸ ਲਾਈ ਹੋਈ ਹੈ। ਅਗਰ ਤੁਸੀਂ ਇਹ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਸਾਡਾ ਜਿਹੜਾ ਭੈਣਾਂ ਦਾ ਬੁਟੀਕ ਹੈ, ਉੱਤੇ ਉੱਤੇ ਨੰਬਰ ਸ਼ੋ ਹੋ ਰਿਹਾ, ਉੱਥੇ ਜਾ ਕੇ ਤੁਸੀਂ ਡੀਐਮ ਕਰ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਮੇਰੀ ਵੀਡੀਓ 'ਚ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਸੈਂਡ ਕਰਕੇ ਤੇ ਸੂਟ ਰੈਡੀ ਕਰਵਾ ਸਕਦੇ ਹੋ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਲੱਗ ਰਿਹਾ ਪ੍ਰੋਪਰ ਲੁੱਕ। ਤੇ ਮੇਕਅਪ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੂੰ ਮੇਕਅਪ ਬਾਹਲਾ ਕਰਨਾ ਨਹੀਂ ਆਉਂਦਾ, ਹਲਕਾ ਫੁਲਕਾ ਲਾਈਟ ਮੇਕਅਪ। ਤੇ ਨਾਲ ਆਪਾਂ ਜਵੈਲਰੀ ਪਾਈ ਹੈ। ਇਹ ਜਵੈਲਰੀ ਵੀ ਸਾਡੀ ਭੈਣ ਨੇ ਸਾਨੂੰ ਗਿਫਟ ਕੀਤੀ ਸੀ, ਅੱਜ ਆਪਾਂ ਨੇ ਵਿਆਹ ਤੇ ਇਹ ਪਾ ਕੇ ਚੱਲੇ ਆ। ਸਹੀ ਲੱਗ ਰਿਹਾ ਕੁਲਿੰਦਰ? ਸੋਹਣਾ ਲੱਗ ਰਿਹਾ ਸੂਟ?
ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਲੱਗ ਰਿਹਾ ਤੁਹਾਡਾ ਅੱਜ।
ਤੇ ਦੁਪੱਟਾ ਜਿਹੜਾ ਸੱਚੇ ਇਹਦੇ ਨਾਲ ਮੈਂ ਰੈਡੀ ਕਰਵਾਇਆ, ਇਹ ਦੁਪੱਟਾ ਹੈਗਾ ਜੀ ਔਰਗੈਂਜਾ ਦਾ,
ਸਭ ਨਾਲੋਂ ਡਿਫਰੈਂਟ ਜਿਹਾ ਆਇਆ।
ਪਿਓਰ ਔਰਗੈਂਜ਼ਾ ਦਾ ਇਹ।
ਹਾਂ ਪਿਓਰ ਦਾ। ਇੱਧਰ ਬੁਟੀਕ ਵਾਲੇ ਮੈਡਮ ਨੂੰ ਜ਼ਿਆਦਾ ਪਤਾ ਜੀ।
ਹਾਂ, ਹੋਰ ਪਤਾ ਕੀ, ਪਿਓਰ ਔਰਗੈਂਜ਼ਾ ਦਾ ਤਾਂ ਆਪਾਂ ਕਹਿੰਦੇ ਆ ਵੀ ਕੁਝ ਕਲਰ ਜਿਹੜੇ ਨੇ ਉਹ ਸਿਰਫ ਪਿਓਰ ਉੱਤੇ ਹੀ ਆਉਂਦੇ ਆ, ਠੀਕ ਹੈ ਨਾ?
ਲੈਟ ਪੈਣੀ ਇਧਰੋਂ। ਹਾਂ ਹੂੰ
ਹੁਣ ਜਿਵੇਂ ਆਪਾਂ ਇਹ ਟਾਈ ਡਾਈ ਕਰਵਾਇਆ ਦੁਪੱਟਾ, ਦੋ ਸ਼ੇਡ ਦਾ ਕਰਵਾਇਆ, ਜੇ ਆਪਾਂ ਕਿਸੇ ਹੋਰ ਤੇ ਕਰਾਉਂਦੇ ਤਾਂ ਪ੍ਰੋਪਰ ਜਿਹੜਾ ਰਾਇਲ ਬਲੂ ਕਲਰ ਨਾ ਉਹ ਨਹੀਂ ਸੀ ਆਉਣਾ, ਸਲਵਾਰ ਨਾਲ ਮੈਚ ਨਹੀਂ ਸੀ ਆਉਣਾ ਹੈਗਾ।
ਨਹੀਂ ਨਿਕਲ। ਹਾਂ, ਤੇ ਬਾਕੀ ਜਿਹੜੀ ਇਹਦੀ ਮੈਂ ਲੁੱਕ ਹੈ, ਥੋੜੀ ਜਿਹੀ ਪਾਕਿਸਤਾਨੀ ਲੁੱਕ ਬਣਾਈ ਹੈ, ਲੂਜ਼ ਲੂਜ਼ ਜਿਹਾ ਬਣਾਇਆ, ਬਹੁਤ ਜ਼ਿਆਦਾ ਟਾਈਟ ਨਹੀਂ ਬਣਾਇਆ, ਕਿ ਜਿਵੇਂ ਸਰਦੀ 'ਚ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਆਪਾਂ ਨੇ ਜੈਕਟ ਵੇਅਰ ਕਰਨੀ ਜਾਂ ਕੋਈ ਸਵੈਟਰ ਵੇਅਰ ਕਰਨਾ ਤੇ ਬਾਂਹ ਉੱਪਰ ਚਲੀ ਜਾਂਦੀ ਹੈ, ਤੇ ਬਾਜੂ ਵੀ ਆਪਾਂ ਨੇ ਨਾਰਮਲੀ ਬਣਾਈ ਹੈ।
ਲੂਜ਼ ਬਿਲਕੁਲ।
ਤੇ ਚਲੋ ਬਾਕੀ ਤੁਸੀਂ ਨਾ ਇੰਸਟਾਗ੍ਰਾਮ ਤੇ ਜਾ ਕੇ ਰੀਲ ਚੈੱਕ ਕਰਿਓ ਤੇ ਉੱਥੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸੂਟ ਕਿਵੇਂ ਲੱਗਿਆ। ਤੇ ਚਲੋ ਜੀ, ਵਲੌਗ ਦੇ ਵਿੱਚ ਬਣੇ ਰਹੋ, ਆਪਾਂ ਸਾਰੇ ਰੈਡੀ ਆ, ਬਸ ਤੁਹਾਨੂੰ ਜਾ ਕੇ ਮੈਰਿਜ ਤੇ ਮਿਲਦੇ ਆ। ਜੇ ਉੱਥੇ ਵਲੌਗ ਸ਼ੂਟ ਹੋਇਆ ਤੇ ਜ਼ਰੂਰ ਕਰਾਂਗੇ, ਕਰਨ ਦੇ ਕਰਾਂਗੇ।
ਕਿਉਂ ਆਈ ਆਪਣਾ ਘਰ ਹੈ, ਲੋਕਾਂ ਦਾ ਥੋੜੀ ਕਰਨਾ।
ਪਿੱਛੇ ਖਲਾਰੇ ਨੂੰ ਇਗਨੋਰ ਕਰ ਦਿਓ, ਠੀਕ ਹੈ?
ਹਾਂ, ਪਰ ਅੱਜ ਵਿਆਹ ਤੇ ਜਾਣਾ, ਅੱਜ ਤੇ ਉਹ ਨੀ ਭਾਂਡੇ ਚੁੱਕੇ ਸਵੇਰ ਦੇ।
ਜਦੋਂ ਬਾਕੀ ਜਦੋਂ ਦੀ ਸਿਮਰਨ ਗਈ ਹੈ ਨਾ, ਮੈਨੂੰ ਲੱਗਦਾ ਕੁਛ ਕੁ ਮੇਰੇ ਭੈਣ ਭਰਾਵਾਂ ਨੂੰ ਪਤਾ ਕਿ ਮੇਰਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਸਾਡੇ ਘਰੇ ਆਈ ਪਿਆ। ਮੈਂ ਚਾਰ ਦਿਨਾਂ ਬਾਅਦ ਅੱਜ ਝਾੜੂ ਲਾਇਆ, ਉਹ ਵੀ ਇਹਨਾਂ ਕਰਕੇ ਕਿ ਅਮਨ ਨੂੰ ਆਉਣਾ, ਇਹਨਾਂ ਕਹਿਣਾ ਇੰਨਾ ਖਲਾਰਾ ਪਾ ਰੱਖਿਆ ਤੂੰ। ਨਹੀਂ ਤਾਂ
ਨਹੀਂ, ਅੱਜ ਸੋਚਿਆ ਵੀ ਚੱਲ ਵਿਆਹ ਤੇ ਜਾਣਾ, ਕੁਝ ਮੂਡ ਹੋਰ ਹੋਏਗਾ ਆਪਣਾ।
ਹਾਂ, ਨਹੀਂ ਫਿਰ ਵਿੱਚ ਕਈ ਕਹਿ ਦਿੰਦੇ ਨਾ ਉਹ ਪਿੱਛੇ ਖਲਾਰਾ ਪਿਆ, ਆਪ ਤਿਆਰ ਹੋਏ ਫਿਰਦੇ ਨੇ, ਪਿੱਛੇ ਖਲਾਰਾ ਪਿਆ।
ਕੋਈ ਨਾ, ਬਾਪ ਦੇ ਘਰਾਂ 'ਚ ਖਲਾਰੇ ਹੁੰਦੇ ਹੁੰਦੇ ਜਿਹੜੇ ਇਕੱਲੇ, ਉਹ ਕਿਲੋ ਖਲਾਰਾ ਪਾਉਣਗੇ।
ਹਾਂ, ਚਲੋ ਅਮਨ, ਠੀਕ ਲੱਗ ਰਹੀ ਜੁੱਤੀ?
ਓਹੋ ਅੜੀ, ਪ੍ਰੈਸ ਦਾ ਤਾਂ
ਤੇ ਯਾਰ ਭੈਣ ਬਾਜ ਨਹੀਂ।
ਚਲੋ ਜੀ, ਇੱਧਰ ਅਮਨ ਵੀ ਰੈਡੀ ਹੋ ਗਈ। ਅਮਨ ਨੇ ਵੀ ਅੱਜ ਨਿਊ ਸੂਟ ਵੇਅਰ ਕੀਤਾ, ਬੜਾ ਸੋਹਣਾ ਕਲਰ ਹੈ ਤੇ ਨਾਲ ਹਾਂ ਨਹੀਂ, ਬਹੁਤ ਪਿਆਰਾ ਲੱਗ ਰਿਹਾ।
ਪਤਾ ਨਹੀਂ ਸੋਹਣਾ ਹੈ ਕਿ ਨਹੀਂ ਸੋਹਣਾ
ਤੇ ਪਰਸ ਦੇ ਥੱਲੇ ਰੱਖਿਆ।
ਹੈ, ਪਰ ਚੱਕਣਾ ਜੇ ਕੋਈ
ਇਧਰ ਦਿਖਾ ਆਪਣੀ ਫਾਈਨਲ ਲੁੱਕ ਮੇਰੇ ਫੋ- ਇਹਦੇ 'ਚ, ਵਲੌਗ 'ਚ। ਚਲੋ ਜੀ, ਬਹੁਤ ਪਿਆਰਾ ਕਲਰ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਕਲਰ।
ਦੱਸੋ। ਇਹ ਸਾਡਾ ਸਟਾਲ ਜਿਹੜਾ ਇਹ ਆਪਣੇ ਬੁਟੀਕ ਦਾ ਹੀ ਹੈ ਜੀ ਇਹ ਵਾਲਾ, ਠੀਕ ਹੈ, ਤੇ ਵੈਲਵਟ ਦੇ ਉੱਪਰ ਬਣਿਆ ਹੋਇਆ।
ਹਾਂ, ਇਹ ਆਪਣੇ ਬਹੁਤ ਪਿਆਰਾ ਹੈ ਵੀ।
ਤੇ ਇਹ ਠੰਡ ਦੇ ਵਿੱਚ ਬੜਾ ਹੀ ਕੰਮ ਆਉਂਦੇ ਨੇ ਜੀ। ਜਿਵੇਂ ਹੁਣ ਆਪਾਂ ਕੋ- ਆਪਾਂ ਨੂੰ ਤੁਹਾਨੂੰ ਪਤਾ ਵੀ ਆਪਾਂ ਜਦੋਂ ਵਿਆਹ ਜਾਂਦਾ, ਟੌਰ 'ਚ ਫਰਕ ਪੈਂਦਾ ਆਪਣੀ, ਜਦੋਂ ਕੋਟੀ ਪਾ ਲੈਂਦੇ ਆ, ਫਿਰ ਇਹੋ ਜਿਹੇ ਵੈਲਵਟ ਦੇ ਜਿਹੜੇ ਸਟਾਲ ਨੇ ਜਾਂ ਸ਼ਾਲ ਨੇ, ਉਹ ਆਪਣਾ ਸਾਥ ਬੜਾ ਦਿੰਦੇ ਨੇ ਵਿਚਾਰੇ, ਹਨਾ।
ਹਾਂ, ਉਹ ਕੰਮ ਆਉਂਦੇ ਨੇ।
ਇਧਰ ਪ੍ਰਧਾਨ ਸਾਹਿਬ ਦੀ ਮੇਰੇ ਨਾਲ ਦੂਰ ਦੂਰ ਤੱਕ ਕੋਈ ਮੈਚਿੰਗ ਨਹੀਂ।
ਸਹੀ। ਚੱਲ ਵਿਆਹ 'ਚ ਕਿਸੇ ਦੀ ਹੋਏਗੀ, ਉਹਦੇ ਨਾਲ ਕਰਾ ਦਾਂਗੇ, ਠੀਕ ਹੈ।
ਹਾਂ, ਮੈਂ ਕਿਸੇ ਨਾਲ ਬਹਿ ਜਾਊਂਗੀ ਕੁਲਿੰਦਰ ਉੱਥੇ।
ਹਾਂ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ।
ਦੇਖੋ, ਸੋਹਣਾ ਲੱਗ ਰਿਹਾ। ਹੂੰ ਚਲੋ ਜੀ, ਤੇ ਆਪਣੀ ਬਾਕੀ ਚੀਜ਼ਾਂ ਉਹੀ ਨੇ ਜੀ, ਸੇਮ ਉਹੀ ਆਪਣਾ ਨੈਕਲਸ ਆ, ਉਹੀ ਆਪਣੇ ਏਅਰਿੰਗ ਨੇ। ਪਤਾ ਨਹੀਂ ਕਿਉਂ ਇੱਕੋ ਚੀਜ਼ ਜਿਹੜੀ ਪਸੰਦ ਆਉਂਦੀ ਨਾ, ਬਸ ਦਿਲ ਕਰਦਾ ਉਹੀ ਪਾ ਲਈਏ, ਹਨਾ।
ਹੂੰ, ਉਹੀ। ਹੂੰ, ਅਮਨ ਨੇ ਤਾਂ ਲੈ ਲਿਆ ਸਟਾਲ ਤੇ ਆਪ।
ਕੀ ਫਾਇਦਾ ਤੇਰਾ ਇੰਨੇ ਪੈਸੇ ਲਾਏ ਦਾ ਸੂਟਾਂ ਤੇ?
ਨਹੀਂ ਨਹੀਂ, ਘਰੋਂ ਤਾਂ ਪਾ ਦਈਏ, ਅਗਲਾ ਵੇਖਣ ਵਾਲਾ ਕਹੂਗਾ ਤੁਹਾਨੂੰ ਬੜਾ ਉਹ ਠੰਡ ਹੁੰਦੀ।
ਹਾਂ, ਆਹ ਉੱਥੇ ਕਿਤੇ ਸਾਰਿਆਂ ਨੇ ਕੋਟੀ ਪਾਈ, ਕਹਿਣਗੇ ਵੀ ਉਹਦੀਆਂ
ਹਾਂ
ਮੈਂ ਨਾ ਜਾਂਦਾ ਵਿਆਹਾਂ 'ਚ,
ਹਾਂ
ਹੂੰ
ਉੱਥੇ ਲੇਡੀਜ਼ਾਂ ਮਤਲਬ ਆ ਬਾਹਾਂ ਤਾਂ ਹੁੰਦੀ ਨਹੀਂ ਨੇ, ਇੰਨੇ ਇੰਨੇ ਹਾਫ 'ਚ ਪਾ ਪਾਏ ਹੁੰਦੇ
ਹਾਂ, ਨਹੀਂ ਯਾਰ,
ਵਨ ਪੀਸ ਪਾਏ ਹੁੰਦੇ, ਹਾਏ।
ਤੇ ਮੈਨੂੰ ਪਤਾ ਨਹੀਂ ਕਿਵੇਂ ਉਹਨੂੰ ਠੰਡ ਰੋਕਦੇ ਹੋਣਗੇ, ਕਿਵੇਂ ਨਹੀਂ ਹੈ।
ਹੋਰ ਨਹੀਂ, ਮੈਂ ਇੱਥੋਂ ਪਾ ਜਾਨੀ ਆ, ਉੱਥੇ ਜਾ ਕੇ ਫਿਰ ਆਪਾਂ ਅੰਦਰ ਪਵਾਂਗੇ ਨਾ, ਫਿਰ ਉਹ ਕਰ ਲਾਂਗੇ, ਠੀਕ ਹੈ।
ਲਾ ਦੋਗੇ ਹੈਂ।
ਹਾਂ,
ਹੁਣ ਤੇ ਪੰਮਲ ਢਿੱਲੋਂ ਲੱਗਣ ਦੀ
ਪੰਮਾ ਢਿੱਲੋਂ ਦੀ ਭੈਣ ਜੀ ਹੋਈ ਮੈਂ।
ਭੈਣ ਜੋ ਹੋਈ, ਸਹੀ ਗੱਲ ਹੈ।
ਹਾਂ, ਇਹ ਵਿੱਚ ਉਹਦੀ ਦੇਣੀ ਸੀ ਯਾਰ,
ਨਿਕਲਦਾ ਬੰਦ ਕਰ, ਚੱਲੀਏ।
ਹਾਂ, ਚੱਲ ਕੋਈ ਨਾ, ਉੱਥੇ ਜਾ ਕੇ ਲਾ ਲੈਂਦੇ ਆਪਾਂ।
ਆਹ ਜਲੂਸ ਹੀ ਕੱਢ ਲਿਆ ਮੈਂ। ਚੱਲ ਠੀਕ ਹੈ, ਚਲੋ ਤੁਰੋ, ਮੈਂ ਪਰਸ ਪਰਸ ਲੈ ਆਵਾਂ।
ਹੂੰ, ਚਲ ਤੁਰੋ ਸੀ, ਘਰੋਂ ਨਿਕਲੋ। ਹਾਂ, ਘਰੋਂ ਨਿਕਲੋ, ਆਜੋ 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 ਆਜੋ।
ਲੋ ਜੀ, ਘਰੋਂ ਨਿਕਲ ਗਏ ਆਪਾਂ ਤੇ ਹਜੇ ਕੁਲਵਿੰਦਰ ਘਰੇ ਟਾਈ ਭੁੱਲ ਆਇਆ, ਹਜੇ ਟਾਈ ਲੈਣੀ ਰਾਹ 'ਚ।
ਟਾਈ ਲੈਣੀ ਹੈ, ਬੈਲਟ ਲੈਣੀ ਹੈ।
ਬੈਲਟ ਵੀ ਭੁੱਲ ਆਇਆ, ਦੇਖ ਲਓ। ਕਾਹਲੀ ਦੇ ਕੰਮ ਐਵੇਂ ਦੇ ਹੁੰਦੇ ਨੇ ਜਦੋਂ ਬੰਦਾ ਵਿਹਲਾ।
ਕਾਹਲੀ ਸਾਡੀ ਜ਼ਿੰਦਗੀ 'ਚ ਕਾਹਲੀ ਲਿਖੀ ਹੋਈ ਹੈ, ਕਾਹਲੀ ਕਾਹਲੀ ਕਾਹਲੀ।
ਹਾਂ, ਚਲੋ ਕੋਈ ਗੱਲ ਨਹੀਂ, ਹੁਣ ਬਾਜ਼ਾਰ ਵੜਨਾ ਪੈਣਾ, ਬਾਜ਼ਾਰ 'ਚ ਟ੍ਰੈਫਿਕ ਹੋਵੇ ਭਾਵੇਂ
ਜੇ ਕਿਤੇ ਬਾਜ਼ਾਰ ਜਾਣਾ ਤਾਂ ਉੱਥੇ ਕਾਹਲੀ, ਜੇ ਕਿਤੇ ਰਿਸ਼ਤੇਦਾਰੀ ਜਾਣਾ ਤਾਂ ਕਾਹਲੀ, ਜੇ ਕਿਤੇ ਵਿਆਹ ਜਾਣਾ।
ਤਾਂ ਕਾਹਲੀ। ਅਸੀਂ ਕਦੇ ਨਹੀਂ ਸ਼ਾਂਤੀ ਨਾਲ ਗਏ, ਭੱਜ ਭਜਾਈਏ ਸੀ ਬਸ।
ਹੁਣ ਭੱਜ ਭੇਜ, ਮੈਂ ਜੁੱਤੀ ਨੇ ਇੰਨੀ ਟਾਈਟ ਲੱਗ ਰਹੀ ਕਿ ਪਤਾ ਨਹੀਂ ਠੰਡ ਕਰਕੇ ਲੱਗ ਰਹੀ ਏ, ਬਟ ਤੁਰਿਆ ਹੀ ਨਹੀਂ ਜਾਂਦਾ ਯਾਰ।
ਨਹੀਂ, ਠੰਡ ਕਰਕੇ ਆਕੜੀ ਜੀ ਅਮਨ।
ਮੈਨੂੰ ਹੁਣ ਇਹ ਸੋਚ ਪਈ ਕਿ ਮੈਂ ਜਾਣਾ ਵੀ ਤੇ ਮੈਂ ਉੱਥੇ ਕਿੱਦਾਂ ਖਾਣਾ ਪੀਣਾ, ਮੈਨੂੰ ਤੇ ਇਹ ਸੋਚ ਪਈ ਏ।
ਤੂੰ ਖਾਈ ਨਾ ਤੇ ਤੈਨੂੰ ਟੇਬਲ ਤੇ ਵੇਟਰ ਲਾ ਦਾਂਗੇ ਇੱਕ ਕੀ ਇਹਦੀ ਜੁੱਤੀ ਟੈਟ ਉਰੇ ਹੀ ਲੈ ਆਓ।
ਹੋਰ ਹੋਰ ਵੇਟਰ ਨੂੰ ਕਹਿਣਾ ਵੀ ਆ ਮੈਡਮ ਨੂੰ ਉੱਠਣ ਨਹੀਂ ਦੇਣਾ ਹੈਗਾ ਬਸ, ਠੀਕ ਹੈ ਨਾ?
ਹਾਂ, ਸਹੀ ਗੱਲ ਹੈ।
ਕਹੇ ਬਹੁਤ ਫਿਰਦੇ ਵਿਚਾਰਾ, ਅੱਜ ਮਸਾਂ ਇਹ ਦਿਨ ਆਇਆ ਵੀ ਉਹ ਬਹਿ ਕੇ ਖਾਣਗੇ ਕਿਤੇ, ਠੀਕ ਹੈ।
ਤੇ ਉਹ ਵੀ ਜੁੱਤੀ ਟੈਟ ਲੈ ਲਈ, ਚੱਪਲ ਚੱਕ ਲਿਆਂਦੀ ਘਰੋਂ।
ਹਾਂ, ਹੁਣ ਮੇਰਾ ਜਿਹੜਾ ਇਰਾਦਾ ਤੇ ਇਹੀ ਵੀ ਚੱਪਲ ਚੱਕ ਜਦੋਂ ਖਾਣ ਚੱਪਲ ਪਾ ਕੇ ਭੱਜ ਕੇ ਤੁਰ ਜਾਂਦੀ ਤੇ ਆਪੇ ਫਿਰ ਜੁੱਤੀ ਪਾ ਲੈਂਦੀ।
ਸਹੀ ਗੱਲ ਸਹੀ।
ਚਾਹੀਦਾ ਤਾਂ ਇਦਾਂ ਹੀ ਓਦਾਂ।
ਹਾਂ, ਇਹ ਤਾਂ ਹੈ।
ਇੱਕ ਚੱਪਲ ਹੀ ਦਵਾ ਦੋ ਫਿਰ ਬਾਜ਼ਾਰ ਤੋਂ ਉਹਨੂੰ, ਕੈਂਚੀ ਚੱਪਲ ਦਵਾ ਦੋ ਇੱਕ ਸੱਠ ਕੁ ਰੁਪਈਆਂ ਵਾਲੀ ਹੈ। ਮੈਂ ਉਹੀ ਬਾਜ਼ਾਰ 'ਚ ਦੇਖੀ, ਉੱਥੇ ਵਿਆਹ 'ਚ ਪਾ ਪਾ ਕੇ ਕਹਣਾ ਬੜੇ ਭੱਜ ਭੱਜ ਪਕੌੜੇ ਲਿਆਉਂਦੀ ਕਿਤੇ। ਤੁਸੀਂ ਸਿਰਫ ਮੈਨੂੰ ਇੰਨਾ ਕਹਿਣਾ, ਤੁਸੀਂ ਸਿਰਫ ਮੈਨੂੰ ਇੰਨਾ ਕਹਿਣਾ ਕਿ ਹੁਣ ਪਕੌੜੇ ਲਿਆ, ਮੈਂ ਸ਼ੂ ਹੋ ਜਾਣਾ ਵੇ।
ਗਿੱਧਾ ਵੀ ਅੱਜ ਪਾਉਣਾ ਚ।
ਹਾਂ,
ਉਤੋਂ ਅੱਜ ਨਲੀਆਂ ਨਿਕਲਦੀਆਂ ਕਿਤੇ ਇੰਨੀਆਂ, ਬੁਰਾ ਹਾਲ ਨਾ, ਹੱਥਾਂ ਨਾਲ ਹੀ ਪੂੰਝ ਲੈਣੀ ਆਈ।
ਰੁਮਾਲ ਨਹੀਂ ਲਿਆਈ? ਮਾਰ ਨੈਪਕਿਨ ਲੈ ਲਈ ਤੇ।
ਜੇ ਜ਼ਿਆਦਾ ਹੋ ਗਿਆ ਫਿਰ ਆਪਾਂ ਐ ਕਰ ਦੇਣਾ।
ਆਹੋ,
ਆਹ ਸਟਾਲ ਕਾਹਦੇ ਕੰਮ, ਇਹ ਬਹੁਤ ਕੰਮ ਆਉਂਦੇ ਨੇ।
ਬਸ ਇਸੇ ਕੰਮ ਹੀ ਨਲੀਆਂ ਪੂੰਝੋ ਹੈ।
ਅੱਜ ਕੋਈ ਕੰਮ ਛੱਡਣਾ ਨਹੀਂ ਆਪਾਂ ਨੂੰ ਚੰਗਾ। ਪਤਾ ਰੀਲਾਂ ਤੇ ਵੀਡੀਓ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਚੰਗਾ।
ਹਾਂ, ਬਸ ਬਣੇ ਰਹੋ ਤੁਸੀਂ ਵਲੌਗ 'ਚ ਇੰਸਟਾਗ੍ਰਾਮ ਤੇ।
ਹਾਂ, ਚਾਹੇ ਸਾਡੇ ਕੋਲ ਕੋਈ ਲੱਲਰ ਨਾ ਲੱਗੇ, ਪਰ ਇਹ ਜ਼ੋਰ ਪੂਰਾ ਲਾਇਆ ਹੋਇਆ।
ਹਾਂ,
ਠੀਕ ਹੈ ਨਾ?
ਬਰਸ਼ ਕੀਤਾ ਹੁਣ?
ਕੀਤਾ ਕੀਤਾ ਪਰ ਦੰਦਾਂ ਤੇ ਉਹ ਚੰਬੜੀ ਪਈ ਅਲਸੀ ਜਿਹੜੀ ਚਾਹ ਨਾ ਖਵਾਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਯਾਰ ਡਰ ਲੱਗ ਰਿਹਾ ਮੈਨੂੰ ਵੀ ਕਿਤੇ ਦੰਦਾਂ ਚੰਬੜੀ ਹੋਵੇ ਤਾਂ ਅਗਲਾ ਕਹੂਗਾ ਬੁਰਸ਼ ਵੀ ਨਹੀਂ ਕਰਕੇ ਆਏ ਕਾਹਲੀ ਚ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਤੇਰੀ ਬਣਾਈ ਜਾਣਾ ਤੇਰੀ।
ਆ ਦੇਖੋ ਅਮਨ ਦੀ ਪਲੇਟ ਚੈੱਕ ਕਰੋ, ਪਲੇਟ ਚੈੱਕ ਕਰੋ ਇੱਧਰ ਕੁਲਵਿੰਦਰ ਦੀ।
ਚੈੱਕ ਕਰ ਗੱਭਰੂ ਦੀ ਪਲੇਟ ਚੈੱਕ ਕਰ,
ਉਹੀ ਕੰਮ ਹੋ ਗਿਆ, ਚੈੱਕ ਕਰ ਹੈ। ਨਾਲ ਕੋਕ, ਨਾਲ ਘਰੇ ਪਕੌੜੇ ਖਾ ਕੇ ਠੰਡਾ ਪਾਣੀ ਨਹੀਂ ਪੀਣਾ, ਇੱਧਰ ਨਾਲ ਕੋਕ ਚੱਲ ਰਿਹਾ ਹੈ।
ਗੱਭਰੂ ਦੀ ਪਲੇਟ ਚੈੱਕ ਕਰ। ਇਹਦੇ ਮਗਰ ਆਪਾਂ ਬਿਮਾਰ ਹੁੰਦਾ ਪੂਰਾ ਪੂਰਾ ਪ੍ਰੋਗਰਾਮ ਬਣਾਉਂਦੇ ਆ ਨਾ, ਕਿ ਨਹੀਂ?
ਤੇ ਅਸੀਂ ਦੱਸਣਾ ਭੁੱਲ ਗਏ ਜੀ, ਮੈਰਿਜ ਤੇ ਪਹੁੰਚ ਗਏ ਅਸੀਂ, ਇੱਧਰ ਇੰਜੋਏ ਕਰ ਰਹੇ ਹਾਂ।
ਦੱਸਣਾ ਤਾਂ ਭੁੱਲ ਵੱਜ ਗਏ, ਦੱਸਣਾ ਤਾਂ ਭੁੱਲ ਗਏ ਹੁੰਦੇ ਸਭ ਪਕੌੜੇ ਤੇ ਵੱਜ ਗਏ।
ਹੈ ਹਾਂ,
ਤੂੰ ਚਾਹ ਪੀਣ ਦੀ ਤੇ ਇੱਧਰ ਇੱਕ ਡੱਬਾ ਚੁੱਕ ਕੇ ਲਿਆਇਓ, ਤੁਹਾਨੂੰ ਕਹਿੰਦੀ ਆਈਸਕ੍ਰੀਮ ਵੀ ਆ ਗਈ ਲੈ ਇਹਦਾ।
ਇਹਨਾਂ ਦੀ ਆਈਸਕ੍ਰੀਮ ਬੜੀ ਟਾਈਟ ਆ।
ਤੂੰ ਚਾਹ ਪੀ ਫਿਲਹਾਲ ਵਾਸਤੇ, ਕੌਫੀ ਸੱਚ ਕੌਫੀ ਕੌਫੀ ਉਹੀ ਚਾਹ ਕਹਿ ਕੇ ਕੰਮ ਖਰਾਬ ਕਰ।
ਚਾਹ ਨਹੀਂ ਹੈਗੀ, ਕਾਫੀ ਹੈ।
ਹੁਣ ਚਾਹ ਚੜੀ ਹੋਈ ਨਾ ਮੂੰਹ ਤੇ ਆਪਣੇ, ਸੋਨੂੰ ਧਿਆਨ ਚਾਰ ਫਿਰੇ ਵੀ ਕੀ ਕੋ ਸਮਾਨ ਆਉਂਦਾ।
ਮੈਂ ਪ੍ਰਾਹੁਣਾ ਵੇਖਣ ਡਈ ਆ, ਉਹ ਖੜਾ ਸਾਹਮਣੇ।
ਅੱਛਾ ਸੋਹਣਾ ਸੋਹਣਾ ਹਨਾ।
ਹੂੰ,
ਸੋਨੂੰ ਨੇ ਕਰਤੀ ਖਾਲੀ ਪਲੇਟ ਮੇਰੇ ਆਉਣ ਤੋਂ ਪਹਿਲਾਂ, ਕੀ ਗਾਹ ਪਾਇਆ ਸਾਨੂੰ ਪਲੇਟ ਚ ਤੂੰ, ਜੇ ਕੁੱਕੜਾਂ ਨੇ ਖਿਲਾਰੀ ਹੁੰਦੀ ਸੌਸ ਪੰਜਿਆਂ ਨਾਲ।
ਉਹ ਚਮਚਾ ਡਿੱਗਿਆ ਸੌਸ 'ਚ।
ਯਾਰ ਮੈਨੂੰ ਤੇ ਹਾਸਾ ਆਈ ਜਾਂਦਾ ਕਿਸੇ ਗੱਲ ਤੋਂ।
ਕਿਹੜੀ ਗੱਲ ਤੋਂ?
ਕਹਿੰਦਾ ਦੇ ਕੈਮਰਾ ਬੰਦ ਕਰਕੇ।
ਕੈਮਰੇ ਆਨ 'ਚ ਦੱਸ ਨਾ,
ਨਹੀਂ ਨਹੀਂ ਨਹੀਂ, ਮੈਂ ਕਿਹਾ ਜਦੋਂ ਕੋਈ ਆ ਕੇ ਕਹਿੰਦਾ, ਜਦੋਂ ਕੋਈ ਆ ਕੇ ਕਹਿੰਦਾ ਤੁਹਾਡੇ ਵਲੌਗ ਦੇ ਤੇ ਬੜੇ ਸੋਹਣੇ ਹੁੰਦੇ, ਤੇ ਮੈਨੂੰ ਇੰਨੀ ਸੰਗ ਲੱਗਦੀ, ਮੈਂ ਮੈਂ ਤਾਂ ਕੀ ਕੁੱਤੇ ਭਕਾਈ ਮਾਰੀ ਹੁੰਦੀ ਉਹਦੇ ਚ। ਇਧਰ ਪ੍ਰਧਾਨ ਸਾਹਿਬ ਕੌਫੀ ਦੇ ਆਨੰਦ ਲੈਂਦੇ ਹੋਏ। ਪ੍ਰਧਾਨ ਸਾਹਿਬ ਤੁਹਾਡਾ ਰੰਗ ਫੇਰ ਨਹੀਂ ਆ ਰਿਹਾ ਹੈਗਾ, ਬਲੈਕਨੈਸ ਆਉਂਦੀ ਬਹੁਤ ਫੇਸ ਤੇ।
ਫੇਰ ਹੋਏਗਾ ਤੇ ਫੇਰ ਆਏਗਾ ਨਾ।
ਇੱਧਰ ਪੈਂਦੀ ਪੂਰੀ ਧੱਕ ਤੇ ਇੱਧਰ ਜਾ ਕੇ ਪੂਰਾ ਕੈ ਹਾਂ ਗੋ ਗੋਰਿਆਂ ਨੂੰ ਮਾਤ ਪਾਈ ਹੋਈ ਹੈ।
ਐਡੀ ਗੱਲ ਨਹੀਂ ਹੈਗੀ।
ਚੱਕੋ ਹੁਣ ਕਿ ਮੂੰਹ ਚ ਪਾਦਾ ਕੈਮਰਾ, ਪਕੌੜੇ ਦਿਖਾ ਦਈਏ।
ਇਹਨਾਂ ਹਰ ਸਟੇਜ ਦੇ ਉੱਤੇ ਚਾਰ ਚੰਨ ਲਾ ਦਿੱਤੇ, ਹਰ ਸਟੇਜ ਦੇ ਉੱਤੇ ਚਾਰ ਚੰਨ ਲਾ ਦਿੱਤੇ ਤੇ ਚਾਰ ਚੰਨ ਲਾਉਣ ਲਈ ਬੁਲਾਉਂਦੇ ਹਾਂ ਕੌਰ ਸਿੰਘ।
ਆਉਰਾ ਟਾਈਮ ਦੂਸਰੇ ਦੇ ਵਿੱਚ ਮਾਮੀ
ਚਲੋ ਚਲੋ ਅਮਨ। ਵਲੌਗਿੰਗ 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 ਆ ਆ ਤਾਂ ਇੰਸਟਾਗ੍ਰਾਮ ਤੇ ਚੈੱਕ ਕਰ ਲਿਓ ਜਾ ਕੇ ਲੋਕਾਂ ਦੀ ਗੱਡੀ।
ਕੀ ਕਹਿ ਰਹੇ ਹੋ?
ਫੋਨ ਮੈਂ ਖਾਣਾ ਖਾ ਫੋਨ
ਆਹ ਟੇਸਟੀ ਰਬੜੀ
ਅੱਛਾ,
ਫੋਨ ਪਰਸ ਵਿੱਚ ਸੀ ਨਾ ਫਿਰ।
ਕਿਵੇਂ ਲੱਗਿਆ?
ਹਾਂ,
ਬਹੁਤ ਵਧੀਆ ਲੱਗੀ।
ਉਧਰ ਅਮਨ ਬਿਜ਼ਨਸਮੈਨ ਬਿਜ਼ਨਸਮੈਨ ਫੋਨ ਕਰੀ ਜਾਂਦੇ ਨੇ।
ਉਧਰ ਬਿਜ਼ਨਸਮੈਨ
ਪਾਰਸਲ ਵਾਲਾ ਪਾਰਸਲ ਵਾਲਾ ਲਿਫਾਫਾ ਦੇ ਕੇ ਨਹੀਂ ਆਏ ਉਹਨੂੰ, ਟੇਲਰ ਨੂੰ?
ਅਰੇ ਡੱਬੇ 'ਚ ਪੈਕ ਕਰਨਗੇ, ਉਹ ਐ ਥੋੜੀ ਭੇਜਣਗੇ।
अच्छा हाँ, तुम ऐसे ले जाओ इसको, यहाँ से पैक कर। हाँ, चिट्टे वाले लिफाफे में।
ਇਹਦੇ ਕਾਪੀਰਾਈਟ ਆ ਜਾਣਾ,
ਹੂੰ।
ਕਾਪੀਰਾਈਟ ਆ ਜਾਣਾ। ਚਲੋ ਜੀ, ਮੈਰਿਜ ਤੋਂ ਆ ਗਏ ਵਾਪਸ ਤੇ ਠੰਡ ਚੜ ਗਈ। ਆਪਾਂ ਨੇ ਆਉਂਦੇ ਟੋਪੀਆਂ ਟੋਪੀਆਂ ਪਾ ਲੀਆਂ।
ਆ ਜਾਓ ਪ੍ਰਧਾਨ ਸਾਹਿਬ, ਆਪਣਾ ਸਮਾਨ ਚੱਕੋ ਨਾਲ।
ਉਧਰ ਪ੍ਰਧਾਨ ਸਾਹਿਬ ਚੱਲੇ ਨੇ।
ਹੂੰ, ਕਿਹੜਾ ਇਹਨਾਂ ਦਾ ਹੀ ਤੇ ਪਾਲੋ ਪਾ ਲੈਣਾ, ਵਿੱਚੇ ਪਾ ਲੈਣਾ ਸੀ।
ਰੁਮਾਲ ਦੇ ਕਿਹਦਾ?
ਲਓ ਜੀ, ਹੋ ਗਏ ਕੋਟ।
ਤੂੰ ਮੇਰੀ ਵੀਡੀਓ ਬਣਾ ਰਹੀ ਹੈ?
ਹੋਰ
ਹੋਰ ਦਮਪੂ ਦਮਪੂ ਕਹਿੰਦਾ ਸਮਾਨ ਨਾ ਪਾ ਲੈਣ ਕਿਤੇ ਵਿੱਚ ਹੋਰ ਕੋਈ, ਚੁੱਕ ਕੇ ਵੀ ਵੀਡੀਓ ਬਣਾ ਲਈ। ਦਮੂ ਆ ਤੁਹਾਡੀ ਪ੍ਰੈਸ ਸਾੜਤੀ, ਮੈਂ ਪ੍ਰੈਸ ਲੈ ਰਿਹਾ ਤੇ ਮੈਨੂੰ ਬਿੱਲ ਬਣਾ ਕੇ ਸੈਂਡ ਕਰ
ਹੋਰ ਮੈਂ ਪ੍ਰੂਫ ਪ੍ਰੂਫ ਲਈ।
ਹਾਏ, ਪ੍ਰੈਸ ਸਾੜਤੀ ਆਈ ਅਮਨ।
ਦਿਓ।
ਪ੍ਰੈਸ ਤਾਂ ਮਿੰਟ ਮਿੰਟ ਬਾਅਦ ਸਾਨੂੰ ਲੋੜ ਹੈ, ਤੂੰ ਤਾਂ ਹੱਦ।
ਹੋਰ ਆ ਕੀ ਦਿੱਤਾ ਜੀ?
ਅੱਜ ਅਮਨ ਨੇ ਨੁਕਸਾਨ ਕਰਤਾ ਐਡਾ ਵੱਡਾ।
ਆ ਕੀ ਦਿੱਤਾ ਨੂੰ?
ਅਦਰਕ ਅਦਰਕ ਹੈ।
ਅੱਛਾ, ਇਹ ਕਿਦਾਂ ਦਾ ਅਦਰਕ ਹੈ?
ਉਹ ਖੁੱਲਾ ਜਿਹਾ ਸੀ, ਮੈਂ ਲਿਆਂਦਾ ਵਾ ਵਾ ਮੈਂ ਕਿਹਾ ਚੱਲ ਚਾਹ ਚੂਹ ਚ ਪੈ ਜਾਂਦਾ।
ਅੱਛਾ ਅੱਛਾ ਅੱਛਾ, ਫਿਰ ਠੀਕ ਹੈ।
ਹਾਂ, ਲੈ ਲਿਆ ਸਾਰਾ ਸਮਾਨ।
ਆ ਸਿਰਮ ਵੀ ਲੈ ਜੀ।
ਨਹੀਂ, ਇਹ ਮੇਰਾ ਏ, ਇਹ ਕਾਹਨੂੰ ਫੜਨਾ ਹੈ?
ਨਹੀਂ, ਦੇਖ ਲਓ।
ਤੁਸੀਂ ਦਾੜੀ ਨੀ ਲਾਉਣਾ ਸਿਰ ਮੈਂ ਲੋੜ ਪੈਣ ਦੀ। ਭੈਣਾਂ ਦੇ ਬੁਟੀਕ ਦਾ ਆਪਣਾ ਸਟicker ਹੈ।
ਮੈਂ ਕੀ ਕਰਨਾ?
ਲਓ ਲਓ, ਚੱਲ ਥੱਲੇ ਤੱਕ ਛੱਡ ਕੇ ਆਓ।
ਫਤਿਹ ਦੇ ਫਤਿਹ ਦੇ ਕੱਪੜੇ ਪਾ ਲਏ ਨਾ। ਹਾਂ, ਛੱਡ ਕੇ ਆਉਣੀ ਆ ਮੈਂ।
ਪਰਸ ਹੀ ਪਰਸ, ਇੱਕ ਬੁਟੀਕ ਵਾਲਾ ਏ, ਇੱਕ ਕੋ ਬਾਹਰ ਅੰਦਰ ਆ।
ਹੋਰ ਦੇਖ ਲਓ, ਕੋਈ ਸਮਾਨ ਤਾਂ ਰਹਿ ਗਿਆ।
ਚਲੋ ਕੋਈ ਨਾ, ਇਹਨਾਂ ਕਿਹੜਾ ਮੁੜ ਕੇ ਆਉਣਾ ਨਹੀਂ ਹੈਗਾ ਪਿੰਡ। ਹੂੰ, ਆ ਮੇਰੇ ਬਾਹਰ ਰਹਿ ਗਏ,
ਉਹ ਵਾਈਬਸ
ਹਾਂ, ਪਰਨਾ ਦਿਓ।
ਵਾਈਬਸ ਰਹਿ ਗਏ, ਵਾਈਬਸ।
ਵਾਈਬਸ ਵਾਈਬਸ।
ਹੋਰ ਦੇਖੋ।
ਹਾਏ, ਠੰਡੇ ਪਏ ਆ ਦਮੂ, ਇਹ ਹੱਥ ਨਹੀਂ ਲੱਗਣ ਦੇ ਇਹਨਾਂ ਨੂੰ।
ਕੀ ਫਾ ਪਿਆ ਸੀ ਰਾਤ ਸਾਨੂੰ?
ਹਾਏ ਨਹੀਂ ਦਮੂ, ਮਸਾਂ ਤੇ ਕਿਤੇ ਟਾਈਮ ਆਇਆ ਸੀ ਵਿਆਹ ਜਾਣ ਦਾ।
ਕੀ ਕੁਛ ਖਾ ਪੀ ਕੇ ਆਏ?
ਮਸਾਂ ਕਿਤੇ ਅੱਜ ਮਸਾਂ ਮਸਾਂ ਨਹਾਤੇ, ਅੱਜ ਵਿਆਹ ਆਇਆ ਸੀ ਵੀ ਚੱਲ ਨਹਾ ਨੂਹ ਲੈਨੇ ਆ। ਕੀ ਕੁਝ ਖਾ ਕੇ ਆਏ? ਖਾ ਦਾ ਤੈਨੂੰ ਪਤਾ ਪੁੱਤ, ਆਪਾਂ ਨੂੰ ਕਿਤੇ ਨਾ ਲਾਲਚ ਹੁੰਦਾ ਖਾਣ ਦਾ।
ਹਮ, ਬਸ ਬਸ ਰਹਿਣ ਦੋ।
ਹਾਂ, ਆਪਾਂ ਤਾਂ ਬਸ ਘੁੰਮ ਫਿਰ ਕੇ ਦੇਖਿਆ ਵੀ ਕੀ ਕੀ ਸਟਾਲਾਂ 'ਚ ਹੈਗਾ।
ਹਮ।
ਹਾਏ ਓਏ, ਠੰਡ ਲੱਗਣ ਦੀ ਆ।
ਬਸ ਤੂੰ ਪਾ ਕੇ ਆਈ ਸੀ ਨਾ? ਹਾਂ।
ਹੈ, ਹਾਂ, ਮੈਂ ਪਾ ਕੇ ਆਈ ਸੀ। ਇਹ ਲਿਫਾਫੇ 'ਚ ਪਾ ਦੇ। ਦਮੂ, ਜੁੱਤੀ ਦੇਖੀ ਆ?
ਕਿਹੜੀ? ਸੋਹਣੀ ਆ।
ਅਰੇ ਮਾਸੀ ਨਵੀਂ ਜੁੱਤੀ ਲਿਆਂਦੀ ਆ।
ਹੂੰ,
ਲੈਟ ਲਾਈਨ ਕਲਰ ਵਾਸ਼ ਬੇਸਿਨ ਦੀ ਆ।
ਸੋਹਣੀ ਆ।
ਆ ਇੱਧਰ ਇੱਧਰ ਪ੍ਰਧਾਨ ਜੀ, ਇੱਧਰ ਇੱਧਰ, ਹੁਣ ਦਿਖਾਓ
ਆ ਦੇਖੋ, ਆਉਂਦੇ ਇੱਕ ਦਿਨ ਵਾਸਤੇ ਨਾ ਸਮਾਨ ਇਹਨਾਂ ਨਾਲ ਲਿਆਉਂਦੇ ਨੇ।
ਸਮਾਨ ਜਿਹੜਾ ਸਾਡਾ ਘਰੋਂ ਆਈਦਾ। ਹਾਏ, ਅਜੇ ਟੇਲਰ ਨੂੰ ਫੋਨ ਕਰਨਾ। ਉਹ ਮੇਰਾ ਸ਼ਾਲ ਥੱਲੇ ਡਿੱਗਿਆ ਪਿਆ। ਚੱਲ ਇਹ ਤਾਂ ਰਹਿਣ ਦੋ, ਇੰਨਾ ਚੁੱਕਣਾ।
ਲੈ ਜਾਓ, ਲੈ ਜਾਓ।
ਨਹੀਂ ਨਹੀਂ, ਮੈਂ ਕਿਹੜਾ ਲੈਣੀ ਇਹ।
ਆ ਫੜ ਜੁੱਤੀਆਂ।
ਕਹਿੰਦਾ ਫੜੋ, ਕਿਹੜੇ ਹੱਥ 'ਚ ਫੜਾ ਮੈਂ?
ਲਓ ਚੱਲੀਏ।
ਉੱਤੋਂ ਅੱਜ ਬੁੱਧਵਾਰ ਹੈ, ਉਹਨਾਂ ਦਾ ਆਰਡਰ ਆਇਆ ਕਿ ਪੀਜ਼ਾ ਲਿਆਇਓ।
ਹਾਂ, ਪੀਜ਼ਾ ਲੈ ਕੇ ਆਇਓ। ਇੱਕ ਪੀਜ਼ਾ ਆਪਾਂ ਨੂੰ ਲੈਣਾ ਜੇ ਫ੍ਰੀ ਵਾਲਾ ਆਪਣੇ।
ਮੇਰਾ ਦਮੂ ਰਹਿ ਗਿਆ ਵਿਚਾਰਾ ਪੀਜ਼ੇ ਬਿਨਾ।
ਦਮੂ, ਤੇਰਾ ਕੀ ਕਰੀਏ?
ਤੂੰ ਆ ਚੱਲੀਏ।
ਦਮੂ, ਆਇਆ ਪਿੰਡ ਚੱਲੀਏ।
ਨਹੀਂ, ਉਹਨੇ ਟਿਊਸ਼ਨ
ਇਹ ਖੜ ਗਿਆ
ਨਾ ਬਸ।
ਕਰਕੇ ਤਾਂ ਮੈਂ ਖੋਲਣ ਡਈ ਇਧਰੋਂ, ਤੂੰ ਕਿੱਧਰ ਲੰਘਣ ਡਈ ਹੈ?
ਕੁੜੀਏ। ਪ੍ਰਧਾਨ ਇੱਧਰ ਲੱਗਾ ਨਾ, ਮੈਂ ਵੀ ਭੱਜ ਜਿੱਧਰ ਮਜੀਠੀਆ ਸਾਹਿਬ ਲੰਘੇ, ਭੱਟਲ ਨੇ ਵੀ ਉਧਰ ਲੰਘ।
ਮਜੀਠੀਆ ਪੱਟਣ ਨੇ ਆਇਆ। ਮਾਸੀ ਤੋਰ ਕੇ ਆਈ। ਇਹ ਚੁੰਨੀ ਅੜ ਗਈ ਅਮਨ।
ਵੇਖ, ਬਚ ਗਈ, ਬਚ ਗਈ, ਬਚ ਗਈ।
ਅਰੇ ਮੇਰਾ ਟੇਲਰ ਕਹਿੰਦਾ ਸੀ, ਮੈਡਮ ਜੀ ਆਪਕੋ ਅੰਬਰੇਲਾ ਪਲਾਜ਼ੋ ਬਣਾ ਕੇ ਦੋਗਾ ਕਿ ਨਹੀਂ ਪਸੰਦ ਆਇਆ ਸੂਟ ਦਾ?
ਮੇਰਾ ਫੈਸ਼ਨ ਅਮਨ ਦੇ।
ਮੈਨੂੰ ਮੈਨੂੰ ਐ ਮੈਂ ਬਣਾ ਲੈਂਦੇ ਆ।
ਮੇਰਾ ਆ ਤਿਆਰ ਕਰਵਾਵਾਂਗੇ, ਚੰਗਾ?
ਕਿਹੜਾ?
ਆ ਜਿਹੜਾ ਦਿਖਾਇਆ ਨਾ ਨਾਲ ਖੁੱਲ- ਥੱਲੇ ਪਲਾਜੋ।
ਹਾਂ ਹਾਂ ਹਾਂ, ਪਲਾਜ਼ੋ ਨਹੀਂ, ਅੱਛਾ ਹਾਂ।
ਬਿਲਕੁਲ ਅੰਬਰੇਲਾ ਨਹੀਂ, ਜਿਹੜਾ ਉਹ ਨਾਰਮਲ ਜਿਹਾ ਨਹੀਂ ਹੁੰਦਾ।
ਹਾਂ, ਉਹ ਉਹ ਹਾਂ, ਪਰ ਨਹੀਂ, ਅੱਜ ਮੈਂ ਦੇਖਿਆ ਤੇ ਉਹ ਕਿਤੇ ਦੱਸ ਨਹੀਂ ਸੀ ਰਿਹਾ ਹੈਗਾ ਸੀ, ਪਤਾ ਨਹੀਂ ਉਹਦੇ ਸਰੀਰ ਦਾ ਹਿਸਾਬ ਕਿਤਾਬ ਇਦਾਂ ਦਾ ਸੀ।
ਆਪਾਂ ਪਹਿਲਾਂ ਹਲਕਾ ਜਿਹਾ ਬਣਾ ਕੇ ਦੇਖ ਲਾਂਗੇ, ਜੇ ਜੱਚੇਗਾ ਫਿਰ ਦੂਜਾ ਸਵਾ ਲਾਂਗੇ, ਠੀਕ ਹੈ?
ਹਾਂ, ਹੋਰ ਕੀ। ਆਏ ਆ ਰੱਖ ਵਿੱਚ, ਇੱਧਰ ਰੱਖ।
ਅਮਨ, ਗੱਡੀ 'ਚ ਦੇਖ, ਮੇਰਾ ਪਲੱਕਰ ਤਾਂ ਨਹੀਂ।
ਗੱਡੀ ਵਿੱਚ ਕਿੱਥੇ ਰੱਖ?
ਇੱਥੇ ਕਿਤੇ ਪਲੱਕਰ ਮਿਲ ਗਿਆ।
ਆ ਇੱਕ ਆਪਣਾ ਕਿੱਧਰ ਜਿਹਾ ਆਪਣਾ।
ਉਹ ਲਾਈਟ ਦਸ ਮਿੰਟ ਲੱਗ।
ਅਰੇ ਕਾਲ ਹੋ ਜਾਂਦੀ ਹੈ, ਦਸ ਵੀਹ ਦੀ ਨਹੀਂ ਗੱਲ ਹੈਗੀ।
ਉਹ ਦਸ ਹਾਏ, ਵੀਡੀਓ ਫੇਰ ਨਹੀਂ ਅਪਲੋਡ ਹੋਈ, ਆਪਾਂ ਤੇ ਆ ਗਏ।
ਚੱਲ ਨੈਟ ਔਨ ਕਰ ਲੈਣਾ। ਪਰਸ ਦੋ ਪਾਏ ਨੇ, ਛਦਾ ਹੋਇਆ ਦੇਖ।
ਇੱਕ ਵਿਆਹ ਵਾਲਾ ਤੇ ਇੱਕ ਕੰਮ ਵਾਲਾ ਏ।
ਅੱਛਾ,
ਇੱਕ ਕੰਮ ਕਾਰ ਵਾਲਾ।
ਚਲ ਧਿਆਨ ਨਾਲ ਸਿੱਧੇ ਜਾਇਓ ਹੁਣ, ਛੇਤੀ ਘਰੇ ਜਾਇਓ।
ਹਾਂ ਹਾਂ, ਉਹ ਲੈ, ਉਹ ਤੇ ਪੀਜ਼ਾ ਲੈਣ ਨੂੰ ਘੰਟਾ ਲੱਗ ਜਾਣਾ ਹੁਣ। ਹੋਰ ਕੀ ਹੈ?
ਹਾਂ, ਪਹਿਲਾਂ ਫੋਨ ਕਰ ਦੋ ਨਾ ਪੀਜੇ ਵਾਲਿਆਂ ਨੂੰ।
ਪਤਾ ਨਹੀਂ ਪਿੰਦਰ ਨੂੰ ਪਹਿਲੇ ਨੰਬਰ ਹੈਗਾ ਕਿ ਨਹੀਂ।
ਨਹੀਂ ਨਹੀਂ, ਫੋਨ ਕਰ ਦੋ ਉਹਨਾਂ ਨੂੰ ਕਿ ਰੈਡੀ ਕਰ ਦੇਣ।
ਚੰਗਾ, ਬਾਏ।
Bye bye.
Bye.
ਚੱਲ ਜੇ ਉਹ ਛੱਬੀ ਤਰੀਕ ਨਾਲੇ ਕਹਿੰਦੇ ਉੱਧਰ ਜਾਣਾ ਜਗਰਾਵਾਂ।
ਤੇਰੇ ਪਰਸ 'ਚ ਤਾਂ ਨਹੀਂ ਕੁਛ ਹੈਗਾ?
ਤੇਰਾ ਪਤਾ ਨਹੀਂ ਕਿਹੜੇ ਚੱਕ ਆਹੀ ਲੈ ਗਈ ਸੀ ਮੈਂ ਇੱਕ ਨਾਲ ਵਿਆਹ ਵਾ।
ਮੇਰਾ ਵੇਖ, ਮਾੜਾ ਚੈੱਕ ਕਰ। ਇਹੀ ਲੱਗ ਗਈ ਹਾਂ, ਉਹ ਦੂਜਾ ਚੈੱਕ ਕਰ, ਘਰੇ ਪਿਆ।
ਹਾਂ, ਉਹ ਘਰੇ ਹੀ ਦੂਜਾ। ਨਹੀਂ ਚੱਲ ਤੇ ਹੋਇਆ ਹੁਣ ਆ ਜਾਓ ਛੱਬੀ ਤਰੀਕ ਨੂੰ ਲੱਭਣਾ ਇੱਕ ਵਜੇ ਯਾਰ, ਜਦੋਂ ਘਰੇ ਆ ਕੇ
ਛੱਬੀ ਤਰੀਕ ਨੂੰ ਮੇਰਾ ਟਿਊਸ਼ਨ ਦਾ ਟੈਸਟ ਹੈ।
ਤੂੰ ਟੈਸਟ ਤੂੰ ਨਾ ਜਾਈ ਨਾ।
ਹਨਾ ਪੜਾ ਇਹਨੂੰ ਪਿੰਡ ਛੱਡ ਦਾਂਗੇ ਨਾ।
ਹਾਂ ਹਾਂ, ਪਿੰਡ ਨਹੀਂ, ਟਿਊਸ਼ਨ ਟੈਸਟ ਆ।
ਇਹ ਟਿਊਸ਼ਨ ਤੇ ਕਿੱਦਾਂ ਜਾਏਗੀ ਫਿਰ ਜੇ ਅਸੀਂ ਘਰ ਨਾ ਹੋਏ?
ਆ ਚੁੰਨੀ ਚੁੰਨੀ, ਆ ਸੂਟ ਫੜ।
ਚੱਲ ਚੰਗਾ।
ਚੰਗਾ, ਬਾਏ ਬਾਏ। ਚਲੋ ਜੀ, ਹੁਣ ਫੇਰ ਨਹੀਂ ਦਿਲ ਲੱਗਣਾ।